ਚੱਲ ਮੈਨੂੰ ਇਹ ਆ ਵੀ ਠੰਡੇ ਠੰਡੇ ਪਹਿਲਾਂ ਝਾੜੂ ਲਾ ਲਾਂ, ਮੁੜ ਕੇ ਰਸੋਈ 'ਚ ਕੰਮ ਕਰਦੀ ਰਹੂੰਗੀ। ਧੁੱਪ ਚੜ੍ਹ ਜੇ ਨਾ, ਫਿਰ ਜੀ ਨਹੀਂ ਕਰਦਾ ਬਾਹਰ ਨਿਕਲ ਕੇ ਕੰਮ ਕਰਨ ਨੂੰ। ਫਿਰ ਸਕੂਲ ਜਾਣਾ ਨਿਆਣਿਆਂ ਨੇ, ਰੋਟੀ ਰਾਟੀ ਬਣਾ ਲੈਂਦੀ ਆ।
ਨਾ ਮੈਨੂੰ ਇੱਕ ਗੱਲ ਦੱਸ, ਫੇਰ ਕਹਿਣਾ ਵਾ ਵੀ ਇਹਦੀ ਜ਼ੁਬਾਨ ਬੜੀ ਆ, ਇਹ ਬੋਲਦੀ ਬੜਾ ਵਾ। ਨਾ ਕੋਈ ਲੰਗਰ ਪਾਣੀ ਬਣਾਉਣਾ ਵਾ ਕਿ ਜਾਂ ਸਵਖਤੇ ਕੂਚੀ ਕੂਚੀ ਡੈ ਪਈ ਆ ਕਰਨ?
ਮੈਂ ਤਾਂ ਤਾਂ ਡੈ ਪਈ ਆ ਵੀ ਮੁੜ ਕੇ ਧੁੱਪ ਚੜ੍ਹ ਜਾਂਦੀ ਆ, ਗਰਮੀ ਬੜੀ ਹੋ ਜਾਂਦੀ ਆ। ਕੋਈ ਨਹੀਂ, ਮੈਂ ਕਰਕੇ ਸਾਫ਼ ਤੇ ਫੇਰ ਰਸੋਈ ਵੱਲ ਹੀ ਚੱਲੀ ਹਾਂ।
ਨਾ ਕਿੰਨੀ ਕੁ ਧੁੱਪ ਚੜ੍ਹ ਜਾਂਦੀ ਆ ਭਲਾ, ਹੈਂ? ਅਜੇ ਤੇ 7 ਵਜੇ ਆ ਤੇ ਸੂਰਜ ਔਂਤਰੇ ਨੂੰ ਅੱਗ ਲੱਗ ਵੀ ਗਈ ਆ। ਪਹਿਲਾਂ ਸਭ ਨੇ ਲੰਗਰ ਖਾਣਾ ਹੁੰਦਾ ਵਾ, ਭੁੱਖ ਨਾਲ ਮਰਦੇ ਫਿਰਨ ਡੇ ਸਾਰੇ।
ਕੋਈ ਗੱਲ ਨਹੀਂ, ਆਟਾ ਮੈਂ ਗੁੰਨ ਆਈ ਆ, ਸਬਜ਼ੀ ਹੈਗੀ ਆ ਰਾਤ ਵਾਲੀ, ਲਾ ਦਿੰਨੀ ਆ ਫੁਲਕੇ।
ਨਹੀਂ, ਰਾਤ ਵਾਲੀ ਸਬਜ਼ੀ ਹੈਗੀ, ਬੜਾ ਸੋਹਣਾ ਮੂੰਹ ਹਿਲਾਤਾ ਵਾ। ਤੇ ਜਿੰਨੇ ਵਿਚਾਰੇ ਨੇ ਡਿਊਟੀ ਤੇ ਜਾਣਾ ਵਾ, ਉਹਨੇ ਬਈ ਸਬਜ਼ੀ ਖਾ ਕੇ ਜਾਣਾ, ਉਹਨੇ ਟਿਫਨ ਵਿੱਚ ਵੀ ਕੁਛ ਪਾ ਕੇ ਖੜਨਾ ਵਾ।
ਕੋਈ ਨਹੀਂ, ਭਿੰਡੀਆਂ ਪਈਆਂ ਵਾ, ਤੁਸੀਂ ਕੱਟ ਦੋ ਹਾਂ ਤੇ ਮੈਂ ਝਾੜੂ ਲਾ ਕੇ ਤੜਕਾ ਲਾ ਲੈਨੀ ਆ।
ਝਾੜੂ ਬਾਅਦ ਚ ਵੀ ਲੱਗ ਸਕਦਾ ਵਾ, ਠੀਕ ਆ ਨਾ? ਕੱਟ ਦਿੰਨੀ ਆ ਮੈਂ ਆਣ ਕੇ ਤੇ ਫਟਾਫਟ ਤੜਕਾ ਲਾ ਕੇ ਤੇ ਫੁਲਕੇ ਲਾ ਦੇ।
ਕੋਈ ਨਹੀਂ, ਲਾ ਦਿੰਨੀ ਆ।
ਹੱਦ ਹੀ ਹੋਈ, ਸੱਚੀ ਗੱਲ ਵਾ।
ਦੱਸ ਬੰਦਾ ਪੁੱਛੇ ਵੀ ਜਿੰਨਾ ਚਿਰ ਮੈਨੂੰ ਗੱਲਾਂ ਕਰਨ ਆਈ ਆ, ਤੂੰ ਭਿੰਡੀਆਂ ਕੱਟ ਕੇ ਤੇ ਬਣਾ ਦੇ, ਕਿੰਨਾ ਕੁ ਚਿਰ ਲੱਗਣਾ ਵਾ? ਉਹੋ ਹੀ ਗੱਲ ਵਾ ਵੀ ਆਪ ਹੱਥ ਨਹੀਂ ਹਿਲਾਉਣਾ ਤੇ ਜੇ ਮੈਂ ਕਰਨ ਡਈ ਆ ਤੇ ਆਣ ਕੇ ਗੱਲਾਂ ਕਰਨ ਡੈ ਪੈਣੀਆਂ। ਕੋਈ ਗੱਲ ਨਹੀਂ, ਦਵਾ ਦਵ ਕਰਕੇ ਤੇ ਬਣਾ ਦਿੰਨੀ ਆ। ਫਿਰ ਇਹ ਕੰਮ ਕਿੰਨਾ ਕੁ ਚਿਰ ਮੇਰੇ ਕਰਮਾਂ ਦੇ ਵਿੱਚ ਰਹਿਣਾ ਵਾ ਵੀ ਇਹੋ ਹੀ ਗੱਲਾਂ ਸੁਣਨੀਆਂ ਵਾ।
ਉਹ ਮੇਰੀ ਗੱਲ ਸੁਣ, ਉਹ ਕੱਲ ਫਲ ਫੁੱਲ ਜਿਹਾ ਲਿਆਂਦਾ ਸੀ, ਮੁੰਡੇ ਦੂਜੇ ਕਰਨ ਨੂੰ ਦਿੱਤਾ ਕਿ ਨਹੀਂ?
ਲੈ ਦੱਸ, ਤੁਸੀਂ ਕੀ ਸਮਝਦੇ ਜੇ ਮੈਂ ਏਡੀ ਮਾੜੀ ਆ? ਜੇ ਮੈਂ ਉਹਦੇ ਨੂੰ ਦਿੱਤਾ ਵਾ ਤੇ ਮੈਂ ਕਰਨ ਨੂੰ ਨਾ ਦਿੱਤਾ ਹੋਊਗਾ? ਹੱਦ ਹੀ ਕਰਦੇ ਜੇ ਤੁਸੀਂ ਵੀ। ਤੁਹਾਡਾ ਪਤਾ ਕੀ ਕੰਮ ਆ ਵੀ ਯਕੀਨ ਹੀ ਨਹੀਂ ਕਰਨਾ।
ਦੱਸਾਂ, ਮੇਰੀ ਗੱਲ ਸੁਣ, ਜਦੋਂ ਘਰ ਇਕੱਠਾ ਹੋਵੇ ਨਾ ਤੇ ਕਈ ਗੱਲਾਂ ਸੋਚਣੀਆਂ ਪੈਂਦੀਆਂ, ਠੀਕ ਆ? ਹਰ ਇੱਕ ਨੂੰ ਇੱਕੋ ਜਿਹਾ ਸਮਝੀਦਾ ਹੁੰਦਾ ਵਾ, ਠੀਕ ਨੀ? ਐਵੇਂ ਨਹੀਂ ਗੱਲਾਂ ਕਰੀ ਜਾਈਦੀਆਂ ਹੁੰਦੀਆਂ।
ਸਮਝਦੀ ਆ ਇੱਕੋ ਜਿਹਾ ਹੀ।
ਆਹੋ।
ਏਡੀ ਮਾੜੀ ਨਹੀਂ ਮੈਂ।
ਉਹ
ਮੈਂ ਰਸੋਈ ਵਿੱਚ ਰੱਖਿਆ ਸਭ ਕੁਝ, ਮੈਂ ਕਿਹੜਾ ਲੁਕਾ ਲਿਆ ਵਾ? ਹੱਦ ਹੀ ਹੋ ਗਈ ਤੁਹਾਡੇ ਵਾਲੀ। ਆਪਣੇ ਹੱਥ ਹੈ ਨਹੀਂ ਉਹਨਾਂ ਦੇ, ਫੜ ਕੇ ਖਾ ਸਕਦੇ ਆ।
ਉਹ ਮੇਰੀ ਗੱਲ ਸੁਣ, ਕਿਸੇ ਵੇਲੇ ਚੀਜ਼ ਦਾ ਅੱਗਾ ਪਿੱਛਾ ਹੁੰਦਾ ਕਿਤੇ ਆਪ ਹੀ ਫੜਾ ਦਿਆ ਕਰ ਕਿਸੇ ਨੂੰ ਵੀ ਆਹ ਲਓ ਖਾ ਲਓ।
ਦੱਸ, ਮੈਂ ਜੋ ਕਹਿਣਾ ਖਾ ਲੈਂਦੇ, ਕਿਹੜੇ ਅੱਖਾਂ ਨਹੀਂ ਕੰਮ ਕਰਦੀਆਂ?
ਯਾਰ ਅੱਖਾਂ ਦੀ ਨਹੀਂ ਕਰਦੇ, ਵੀ ਘਰ ਦਾ ਕੰਮ ਕਰਦੇ ਆ, ਏਡੀ ਨਹੀਂ ਗੱਲ ਕੋਈ ਵੀ, ਠੀਕ ਨੀ?
ਆ ਜੋੜੇ ਤੁਹਾਡੇ ਗੜੀ ਹੱਥ।
ਮੇਰੀ ਗੱਲ ਸੁਣ, ਜੇ ਮਹਾਰਾਜ ਨੇ ਮੈਨੂੰ ਨੌਕਰੀ ਬਖਸ਼ੀ ਆ ਤੇ ਕੀ ਪਤਾ ਕਿਹਦੇ ਪੈਰਾਂ ਪਿੱਛੇ, ਪਤਾ ਤੈਨੂੰ ਇਹ ਗੱਲ ਦਾ? ਤੇ ਘਰਾਂ 'ਚ ਮੇਰ ਤੇਰ ਨਹੀਂ ਰੱਖੀ ਦੀ ਹੁੰਦੀ ਇਹੋ ਜਿਹੀ।
ਮੈਂ ਕਿਹੜੀ ਮੇਰ ਤੇਰ ਕਰਨੀ ਆ? ਤੁਸੀਂ ਤੇ ਜਾਣ ਕੇ ਇਹੋ ਜਿਹੀਆਂ ਗੱਲਾਂ ਮੇਰੇ ਨਾਲ ਕਰੀ ਜਾਂਦੇ ਜੀ। ਦੱਸ, ਤੁਹਾਨੂੰ ਮੇਰੇ ਤੇ ਯਕੀਨ ਨਹੀਂਗਾ? ਹੁਣ ਜਿਹੜੀ ਤੁਸੀਂ ਕੋਈ ਚੀਜ਼ ਲਿਆਉਂਦੇ ਜੇ, ਮੈਂ ਰਸੋਈ ਵਿੱਚ ਸਾਹਮਣੇ ਰੱਖ ਦਿੰਨੀ ਆ। ਹੁਣ ਕੰਮ ਤੇ ਉਹਨਾਂ ਦਾ ਵਾ ਨਾ ਖਾਣ ਦਾ। ਹੁਣ ਮੈਂ ਕਿਸੇ ਦੇ ਮੂੰਹ 'ਚ ਢਾਹ ਕੇ ਤੇ ਪਾਉਣ ਨਹੀਂ ਲੱਗੀ ਵੀ ਲਓ ਖਾਓ ਖਾਓ, ਜ਼ਰੂਰ ਹੀ ਖਾਓ। ਹੁਣ ਦੱਸ ਮੈਂ ਇਹਦੇ ਵਿੱਚ ਕੀ ਕਰਾਂ?
ਯਾਰ ਗੱਲ ਢਾਹ ਕੇ ਪਾਉਣ ਦੀ ਨਹੀਂ ਹੁੰਦੀ, ਜਿੱਦਾਂ ਚੀਜ਼ ਆਉਂਦੀ ਹੈ ਨਾ, ਅੱਧੀ ਉਹਨਾਂ ਨੂੰ ਦੇ ਦਿਆ ਕਰ, ਅੱਧੀ ਆਪ ਰੱਖ ਲਿਆ ਕਰ। ਉਹ ਦਿਨੇ ਖਾਣ ਰਾਤ ਖਾਣ, ਤੈਨੂੰ ਇਸ ਗੱਲ ਨਾਲ ਠੀਕ ਨੀ?
ਮੈਂ ਵੰਡ ਨਹੀਂ ਕਦੀ ਪਾਈ, ਮੈਂ ਇਕੱਠੀ ਰੱਖਦੀ ਹੁੰਨੀ ਆ, ਜਿੰਨੀ ਕੋਈ ਖਾਣੀ ਖਾ ਲੇ। ਹਾਂ, ਅਸੀਂ ਕਿਹੜੇ ਮਾਂ ਪੁੱਤ ਰਾਖਸ਼ ਵਾਂ ਜਿਹੜੀ ਸਾਰੀ ਖਾ ਚੱਲੇ ਆ।
ਉਹ ਖਾਣ ਦੀ ਨਹੀਂ ਗੱਲ ਹੁੰਦੀ। ਚੱਲ ਯਾਰ ਦੱਸਾਂ ਗੱਲ ਕੀ ਆ, ਇਸ ਤਰ੍ਹਾਂ ਹੀ ਮੁੜ ਕੇ ਕੱਖ ਨਿਕਲਦਾ ਜਾਂਦਾ ਵਾ।
ਕੱਢੀ ਜਾਓ ਕੱਟ।
ਠੀਕ ਨੀ?
ਤੇ ਲਾਈ ਜਾਓ ਕੋਲੋਂ
ਮੇਰੀ ਗੱਲ ਸੁਣ ਲੈ, ਮੈਂ ਗੁਰਦਾਸਪੁਰ ਕਦੋਂ ਜਾਣਾ ਤੇ ਸਵੇਰੇ ਜਾਣਾ 8-9 ਵਜੇ ਨੂੰ ਤੇ ਸ਼ਾਮਾਂ ਨੂੰ 5 ਵਜੇ ਘਰ ਆਉਣਾ, 5:30। ਠੀਕ ਨੀ? ਬਾਕੀ ਘਰ ਦਾ ਸਾਰਾ ਉਹ ਹੀ ਵਹਿੰਦੇ ਆ ਨਾ।
ਫਿਰ ਕੀ ਵੇਂਹਦੇ ਆ ਤੇ? ਤੁਸੀਂ ਵੀ ਤਾਂ ਸਾਰੇ ਖਰਚੇ ਚੁੱਕੇ ਆ ਨਾ ਘਰ ਦੇ, ਸੌਦਾ ਪਾਣੀ ਜੋ ਲਿਆਉਣਾ ਸਭ ਕੁਝ ਤੁਸੀਂ ਲਿਆਉਣਾ ਨਾ, ਉਹਨਾਂ ਨੂੰ ਕੋਈ ਫਿਕਰ ਤੇ ਨਹੀਂ ਨਾ।
ਯਾਰ ਇੱਕ ਗੱਲ ਹੈਗੀ ਆ, ਰਾਤ ਦਿਨ ਸੱਪਾਂ ਦੀਆਂ ਸਿਰੀਆਂ ਵੀ ਉਹੀ ਮਿੱਧਦਾ ਵਾ, ਠੀਕ ਨੀ? ਮੈਂ ਤੇ ਕਹਿ ਹੀ ਜਾਂਦਾ ਵੀ ਆਹ ਕੰਮ ਕਰਦੀ, ਆਹ ਕਰਦੀ, ਕੋਈ ਚੀਜ਼ ਦੀ ਲੋੜ ਆ ਤੇ ਮੈਨੂੰ ਦੱਸੀ।
ਨਹੀਂ, ਹੁਣ ਕੁਛ ਨਾ ਕੁਛ ਤੇ ਕਰਨਾ ਹੀ ਪੈਣਾ। ਮੰਜੇ ਤੇ ਬਹਿ ਕੇ ਤੇ ਕਿਸੇ ਨੇ ਰੋਟੀਆਂ ਨਹੀਂ ਦੇਣੀਆਂ, ਠੀਕ ਆ ਨਾ? ਜੇ ਕਿਤੇ ਨੌਕਰੀ ਨਹੀਂ ਮਿਲੀ ਜਾਂ ਪੜ੍ਹਿਆ ਨਹੀਂ, ਉਹਦੇ ਕਰਮ। ਤੁਸੀਂ ਹੁਣ ਪੜ੍ਹ ਗਏ ਤਾਂ ਨੌਕਰੀ ਮਿਲ ਗਈ, ਇਹਦੇ ਵਿੱਚ ਕਿਹੜੀ ਗੱਲ ਵਾ? ਹੁਣ ਘਰ ਦਾ ਕੰਮ ਤੇ ਕਰਨਾ ਹੀ ਪੈਣਾ ਵਾ। ਜਾਂ ਤੇ ਏਦਾਂ ਕਰੋ ਨਾ, ਭਰਾ ਆਪਣੇ ਨੂੰ ਪਲੰਘ ਲਿਆ ਦਿਓ, ਉਹ ਪਲੰਘ ਤੇ ਲੇਟਦਾ ਰਿਹਾ ਕਰੇ, ਠੀਕ ਆ? ਤੇ ਬੰਦਾ ਰੱਖ ਲਓ ਬਾਹਰ ਪੈਲੀਆਂ ਦੇ ਵਿੱਚ ਕੰਮ ਕਰਨ ਵਾਲਾ।
ਯਾਰ ਹਾਂ ਨਾ, ਹਾਂ ਨਾ ਗੱਲਾਂ।
ਸੱਪਾਂ ਦੀਆਂ ਸਰੀਆਂ ਨਾ ਮਿੱਧੇ।
ਠੀਕ ਨੀ? ਦੱਸਾਂ ਗੱਲ ਕੀ ਹੁੰਦੀ ਹੈ? ਸਾਡਾ ਮਾਂ ਪਿਓ ਪਤਾ ਸਾਡਾ ਕਿਦੋਂ ਸਿਰ ਤੋਂ ਚੱਲ ਗਿਆ। ਅਸੀਂ ਬੜੇ ਪ੍ਰੇਮ ਨਾਲ ਰਹੇ ਦੋਵੇਂ ਭਰਾ, ਤੇ ਮੈਨੂੰ ਇਹ ਹੁੰਦਾ ਵੀ ਕਿਤੇ ਤੁਸੀਂ ਨਾ ਆਪਸ 'ਚ ਲੜ ਕੇ ਤੇ ਸਾਡਾ ਬੇੜਾ ਗਰਕ ਕਰ ਦਿਓ ਘਰ ਦਾ।
ਉਹ ਮੈਂ ਨਹੀਂ ਕਿਸੇ ਨਾਲ ਲੜਦੀ, ਮੇਰਾ ਦਿਮਾਗ ਨੀ ਗਾ ਭੋਇਆ, ਠੀਕ ਆ? ਹੁਣ ਜੇ ਉਹ ਚੱਜ ਨਾਲ ਬੋਲੂਗੀ ਮੇਰੇ ਨਾਲ ਤੇ ਮੈਂ ਫੇਰ ਹੀ ਬੋਲੂੰਗੀ।
ਉਹ ਚੱਲ।
ਉਹ ਤੇ ਟਕੇ ਟਕੇ ਦਾ ਜਵਾਬ ਦਿੰਦੀ ਆ ਮੈਨੂੰ ਗਾੜੀਓਂ।
ਉਹ ਮੇਰੀ ਗੱਲ ਸੁਣ, ਆਪ ਚੰਗੇ ਜੱਗ ਚੰਗਾ, ਆਪ ਚੰਗੇ ਬਣ ਕੇ ਰਹੀਦਾ ਹੁੰਦਾ ਵਾ, ਠੀਕ ਆ?
ਚੰਗਾ, ਹੁਣ ਦੱਸੋ ਮੈਨੂੰ, ਕੋਈ ਚਾਹ ਪਾਣੀ ਪੀਣਾ ਵਾ?
ਚਾਹ ਪੀਣਾ ਵਾ, ਤੇ ਮੈਨੂੰ ਨਾ ਫਿਰ ਪਾਣੀ ਘੁੱਟ ਕੇ ਪਿਆ।
ਚਲ ਮੈਂ ਲਿਆਉਂਦੀ ਆਂ।
ਹਾਂ। ਜਿੰਨਾ ਮਰਜ਼ੀ ਸਮਝਾ ਲਓ, ਜਨਾਨੀਆਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਮੇਰ ਤੇ ਰੱਖਦੀਆਂ ਹੀ ਰੱਖਦੀਆਂ, ਜੋ ਮਰਜ਼ੀ ਹੋ ਜਾਏ, ਜਿੰਨਾ ਮਰਜ਼ੀ ਸੁੱਖ ਸਹੂਲਤ ਹੋਵੇ, ਜਿਹੜਾ ਕੰਮ ਇਹਨਾਂ ਕਰਨਾ ਉਹ ਕਰ ਹੀ ਜਾਣਾ। ਚਲੋ, ਮੈਂ ਤਾਂ ਇਹਦੇ ਇਕੱਠ ਨਿਕਲਦਾ ਜਾਂਦਾ, ਨਿਕਲਦਾ ਜਾਣਾ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਤੇ ਇਹੋ ਹੀ ਹੈ, ਚਲੋ ਜੀ ਨੇ ਚੰਗੇ ਲੱਗੀਦਾ ਵਾ।
ਹਾਏ ਮੇਰਿਆ ਰੱਬਾ, ਵੇਖ ਲਾ ਕਿੱਡੀ ਤੇਜ਼ ਵਾ, ਸਾਰੇ ਕੰਮ ਕਰ ਵੀ ਲੈਣੇ ਆ, ਫੇਰ ਮੈਨੂੰ ਝੂਠੀ ਕਰ ਦੇਣਾ ਵਾ। ਇਹੋ ਜਿਹੇ ਮੁੰਡੇ ਨੂੰ ਤੇ ਮੈਂ ਸਮਾਨ ਦੇ ਦਿੱਤਾ ਵਾ। ਹਾਏ, ਮੇਰੇ ਮੁੰਡੇ ਨੂੰ ਤੂੰ ਸਮਾਨ ਕਿੱਥੋਂ ਦੇਣਾ ਖਾਣ ਨੂੰ? ਤੂੰ ਤੇ ਉਹਦੇ ਹੱਥੋਂ ਖੋਹ ਲੈਂਦੀ ਆ। ਉਹ ਤੇ ਤਰਲੇ ਲੈਣ ਡਿਆ ਸੀ ਆਣ ਕੇ ਵੀ ਮੰਮੀ ਉਹਦੇ ਚੀਜ਼ੀ ਖਾਣ ਡਿਆ ਵਾ, ਤੇ ਜਾ ਤੂੰ ਵੀ ਮੈਨੂੰ ਲਿਆ ਕੇ ਦੇ ਚਾਚੀ ਕੋਲ। ਤੇ ਮੈਂ ਤੇ ਡਰਦੀ ਤੇਰੇ ਵੱਲ ਨਹੀਂ ਗਈ। ਹਾਏ ਮੇਰਿਆ ਰੱਬਾ, ਕਿੱਦਾਂ ਕਹਿਣ ਡਈ ਆ ਵੀ ਮੇਰੇ ਗਾੜੀ ਜਵਾਬ ਦਿੰਦੀ ਟਕੇ ਟਕੇ ਦਾ। ਮੈਂ ਤੇ ਕੂੰਦੀ ਨੀ ਗੀ, ਮੈਂ ਤੇ ਇਹ ਕਹਿੰਦੀ ਵੀ ਟਾਈਮ ਪਾਸ ਹੋਣ ਡਿਆ ਤੇ ਹੋਈ ਜਾਵੇ। ਉਹ ਵਿਚਾਰਾ ਸਾਰਾ ਦਿਨ ਬਾਹਰ ਖਪਦਾ ਰਹਿੰਦਾ ਵਾ, ਤਨਖਾਹ ਆਉਂਦੀ ਆ ਤੇ ਤੂੰ ਆਨੀ ਆ ਵੀ ਮੇਰਾ ਬੰਦਾ ਕੰਮ ਕਰਦਾ ਵਾ। ਦੱਸ, ਜਿਹੜਾ ਉਹ ਵਿਚਾਰਾ ਖਪਦਾ ਵਾ, ਉਹ ਵੀ ਤੇ ਘਰੇ ਹੀ ਕਰਦਾ ਵਾ, ਉਹ ਕਿੱਥੇ ਕਰਨ ਡਿਆ ਵਾ? ਪਰ ਇਹ ਜਨਾਨੀ ਸੁਧਰਨ ਵਾਲੀ ਹੈ ਨੀ ਗੀ। ਵੇਖ ਲਾ, ਆਪ ਫੇਰ ਸਹੀ ਹੋ ਜਾਂਦੀ ਆ, ਮੈਨੂੰ ਫੇਰ ਗਲਤ ਕਰ ਦਿੰਦੀ ਆ ਵੀ ਇਹ ਗਲਤ ਵਾ। ਚੱਲ ਕੋਈ ਗੱਲ ਨਹੀਂ, ਮਹਾਰਾਜ ਤੇ ਵੇਖਣ ਹੀ ਡਿਆ ਨਾ ਵੀ ਸੱਚਾ ਕੌਣ ਆ ਤੇ ਝੂਠਾ ਕੌਣ ਵਾ। ਮੈਨੂੰ ਤੇ ਆਪਣਾ ਤਾਂ ਕੋਈ ਗੱਲ ਨਹੀਂ, ਪਰ ਮੁੰਡੇ ਤੇ ਤਰਸ ਆਉਂਦਾ, ਜਦੋਂ ਰੋਣ ਵਾਲਾ ਮੂੰਹ ਬਣਾ ਕੇ ਚੀਜ਼ ਮੰਗਦਾ ਵਾ ਨਾ, ਬੜਾ ਦੁੱਖ ਜਿਹਾ ਲੱਗਦਾ ਵਾ। ਅੱਜ ਇਹ ਵੀ ਕਿਸੇ ਨੌਕਰੀ ਤੇ ਹੁੰਦੇ, ਮੈਨੂੰ ਤਰਲੇ ਲੈਣ ਦੀ ਲੋੜ ਨਾ ਪੈਂਦੀ। ਜਿੱਦਾਂ ਅੱਜ ਤੂੰ ਡਈ ਆ ਨਾ, ਓਦਾਂ ਮੈਂ ਵੀ ਕਰਦੀ, ਆਪਣੇ ਪੁੱਤ ਦੀਆਂ ਰੀਝਾਂ ਕਰਦੀ। ਚੱਲ ਕੋਈ ਨਹੀਂ, ਕਿਤੇ ਨਾ ਕਿਤੇ ਤੇ ਦਿਨ ਆਉਣਗੇ ਹੀ ਨਾ।
ਮੰਮੀ।
ਹਾਂ ਪੁੱਤ।
ਪੈਸੇ ਚਾਹੀਦੇ, ਮੈਂ ਚੱਲਾਂ ਗੋਲਗੱਪੇ ਖਾਣ।
ਇੱਥੇ ਬਹਿ ਜਾ। ਹਾਂ, ਕੀ ਦਿਲ ਕਰਦਾ ਮੇਰੇ ਪੁੱਤ ਦਾ? ਗੋਲਗੱਪੇ ਖਾਣ ਜੀ ਕਰਨ ਡਿਆ ਵਾ?
ਗੋਲਗੱਪੇ ਖਾਣੇ।
ਹਾਏ ਮੈਂ ਮਰ ਜਾਂ, ਹੈਂ? ਇਹ ਕਿਹੜੀ ਗੱਲ ਵਾ ਦੱਸ? ਤੂੰ ਆਪਣੇ ਪਾਪਾ ਨੂੰ ਕਹਿਣਾ ਸੀਗਾ, ਉਹਨਾਂ ਤੈਨੂੰ ਪੈਕ ਕਰਾ ਕੇ ਘਰੇ ਲਿਆ ਦੇਣੇ ਸੀਗੇ ਤੇ ਆਰਾਮ ਨਾਲ ਅੰਦਰ ਬਹਿ ਕੇ ਖਾਣੇ ਸੀ ਵਿੱਚ ਮੇਰੇ ਪੁੱਤ ਨੇ।
ਮੇਰਾ ਬਾਹਰ ਦੋਸਤ ਆਇਆ, ਮੈਂ ਉਹਦੇ ਨਾਲ ਜਾਣਾ ਵਾ।
ਅੱਛਾ ਅੱਛਾ, ਦੋਸਤ ਨਾਲ ਜਾਣਾ ਵਾ?
ਆਹੋ।
ਠੀਕ ਆ ਠੀਕ ਆ, ਕਿੰਨੇ ਪੈਸੇ ਚਾਹੀਦੇ ਆ?
ਦੇ ਦੇ 150 200, ਹੋਰ ਕਿੰਨੇ ਕੁ ਚਾਹੀਦੇ ਆ?
ਬਸ?
ਹੂੰ।
ਲੈ, ਇਹ ਕਿਹੜੀ ਗੱਲ ਵਾ, ਜਾ ਖਾ ਲਾ। ਮੇਰੀ ਗੱਲ ਸੁਣ, 50 ਕੁ ਰੁਪਈਆਂ ਦੇ ਮੇਰੇ ਲਈ ਪੈਕ ਕਰਾ ਲਿਆਵੀਂ।
ਚੱਲ ਲੈ ਆਊਂ, ਦੋ ਤੇ ਸਹੀ ਪੈਸੇ।
ਪਰ ਜਦੋਂ ਆਉਣਾ ਵਾ ਨਾ ਘਰ, ਆਲੇ ਦੁਆਲੇ ਵੇਖ ਕੇ, ਕਿਤੇ ਉਹਦੀ ਨਜ਼ਰ ਨਾ ਪੈ ਜੇ।
ਕਿਹਦੀ ਭਲਾ?
ਤੇਰੀ ਚਾਚੀ ਦੀ।
ਯਾਰ, ਉਹ ਤੋਂ ਕਾਹਦਾ ਓਹਲਾ ਵਾ?
ਕਿਉਂ ਨਹੀਂ ਓਹਲਾ? ਅਗਲੀ ਨੇ ਝੱਟ ਵੇਖ ਲੈਣਾ ਪਿੰਦਰ ਗੋਲਗੱਪੇ ਮੰਗਾ ਮੰਗਾ ਕੇ ਖਾਂਦੀ ਆ।
ਅੱਛਾ।
ਤੈਨੂੰ ਪਤਾ ਫਿਰ ਮੈਨੂੰ ਪਚਣੇ ਆ?
ਆਹੋ, ਗੱਲ ਤੇ ਆ ਵੀ ਹੈਗੀ।
ਆਹੋ, ਤੇ ਮੈਂ ਤੈਨੂੰ ਦਿੰਨੀ ਆ ਪੈਸੇ ਤੇ ਚੁੱਪ ਕਰਕੇ ਜਾਵੀਂ।
ਤੇ ਕਿਤੇ ਉਹ ਨਾ ਵੇਖ ਲੇ ਦੂਜਾ ਕਰਨ।
ਆਹੋ, ਉਹਨੂੰ ਨਾ ਪਤਾ ਲੱਗੇ, ਹੌਲੀ ਜਿਹੀ ਨਿਕਲ ਜਾ।
ਉਹਨੇ ਮੈਨੂੰ ਵੀ ਕਹਿਣਾ ਕਿ ਨਾਲ ਲੈ ਜਾ ਆਪਣੇ ਮੈਨੂੰ ਵੀ।
ਆਹੋ, ਚੱਲ ਮੈਂ ਤੈਨੂੰ ਦਿੰਨੀ ਆ ਪੈਸੇ, ਪਰ ਉੱਤੋਂ ਨਜ਼ਰ ਬਚਾ ਕੇ ਜਾਈਂ, ਚੰਗਾ?
ਆਹੋ।
ਚੱਲ।
ਮੈਂ ਚੱਲਾਂ ਅੱਡੇ ਤੇ।
ਅੱਛਾ।
ਜੂਸ ਜਾਸ ਪੀਣ ਜਾਣਾ ਈ ਨਾਲ?
ਯਾਰ, ਮੈਨੂੰ ਵੀ ਲੈ ਜਾ, ਪੈਸੇ ਹੈਗੇ ਆ?
ਪੈਸੇ ਹੈਗੇ, ਪੈਸੇ ਦੀ ਪਰਵਾਹ ਨਾ ਕਰ ਤੂੰ।
ਚੱਲ ਫਿਰ ਚੱਲੀਏ।
ਚੱਲ ਆ ਬਹਿ ਫਿਰ।
ਵੇ ਖਲੋ ਜਾ।
ਕੀ ਹੋਇਆ ਵਾ?
ਖਲੋ ਜਾ ਇੱਕ ਮਿੰਟ। ਵੇ ਤੂੰ ਮੈਨੂੰ ਦੱਸ, ਮਗਰ ਟਪੂਸਣੀ ਮਾਰ ਕੇ ਚੜ੍ਹ ਗਿਆ ਵਾ, ਹੈਂ? ਨਾ ਇੱਕ ਮਿੰਟ ਨਾਲ ਗੱਲ ਕਰ ਪਹਿਲਾਂ, ਪੈਸਾ ਹੈਗਾ ਕੋਲ ਤੇਰੇ ਕੋਈ?
ਚਾਚੀ, ਮੈਂ ਤਾਂ ਉਹਦੇ ਨੂੰ ਕਹਿਣ ਡਿਆ ਵੀ ਕਿੱਥੇ ਚੱਲਾਂ ਇਹ, ਕਹਿੰਦਾ ਮੈਂ ਅੱਡੇ ਤੇ ਚੱਲਾਂ, ਮੈਂ ਕਿਹਾ ਖਾਣ ਪੀਣ ਚੱਲੀਏ।
ਕਿਉਂ ਵੇ?
ਮੈਂ ਤੇ ਨਾਲ
ਖਾਣ ਚੱਲਿਆ ਵਾ?
ਉਹ ਨਹੀਂ, ਮੈਂ ਤਾਂ ਉਦਾਂ ਕਿਹਾ ਆਇਆ।
ਤੂੰ ਤਾਂ ਮੈਨੂੰ ਕਹਿਣ ਡਿਆ ਮੇਰਾ ਦੋਸਤ ਆਇਆ ਵਾ, ਮੈਂ ਉਹਨੂੰ ਮਿਲਣ ਚੱਲਿਆ ਵਾਂ।
ਆਹੋ, ਆਇਆ, ਉਡੀਕਣ ਡਿਆ ਸੀ, ਮੈਂ ਚੱਲ ਤੂੰ ਵੀ ਆਇਆ ਨਾਲ।
ਵੇ ਇਹ ਤੇ ਮੌਕੇ ਹੀ ਭਾਲਦਾ ਰਹਿੰਦਾ ਵਾ ਵੀ ਕਿਹੜਾ ਮੌਕਾ ਮੈਨੂੰ ਮਿਲੇ ਤੇ ਕਿਹੜੇ ਵੇਲੇ ਬਾਹਰ ਨਿਕਲਾਂ।
ਉਹ ਚੱਲ ਮੰਮੀ, ਛੱਡ ਯਾਰ।
ਨਹੀਂ, ਤੂੰ ਮੈਨੂੰ ਗੱਲ ਦੱਸ ਪਹਿਲਾਂ ਵੀ ਤੈਨੂੰ ਖਾਣ ਦੀ ਅੱਗ ਲੱਗੀ ਰਹਿੰਦੀ 24 ਘੰਟੇ, ਤੈਨੂੰ ਲੰਗਰ ਨਹੀਂ ਲੰਘਦਾ?
ਚਾਚੀ, ਮੈਂ ਤੈਨੂੰ ਕਿਹਾ ਵੀ ਜੇ ਤੂੰ ਅੱਡੇ ਚੱਲਾਂ ਮੈਨੂੰ ਵੀ ਨਾਲ ਲੈ ਜਾ, ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਸਗੋਂ।
ਚੱਲ ਮੰਮੀ ਛੱਡ ਯਾਰ, ਹਨੇਰਾ ਵੀ ਹੋਣ
ਕੀ ਛੱਡਾਂ? ਜਾ ਜਾ, ਮਿਲ ਕੇ ਆ ਆਪਣੇ ਦੋਸਤ ਨੂੰ, ਨਹੀਂ ਤੇ ਬੰਦਿਆਂ ਵਾਂਗੂ ਅੰਦਰ ਵੜ ਜਾ ਆਰਾਮ ਨਾਲ ਤੂੰ ਵੀ।
ਨਹੀਂ ਕੋਈ ਨਾ, ਕਰਨ ਆਇਆ ਤੂੰ। ਯਾਰ, ਮੰਮੀ ਦਾ ਦਿਮਾਗ ਖਰਾਬ ਆ।
ਚੱਲ ਜਾ ਯਾਰ।
ਚੁੱਪ ਕਰਕੇ ਨਾ ਚੱਲ ਜਾ, ਮੇਰੇ ਤੋਂ ਬੁਰਾ ਕੋਈ ਨਹੀਂ।
ਜਾਣ ਦੇ ਮਾਤਾ ਗੱਲ ਨੂੰ।
ਤੇਰਾ ਤਾਂ ਦਿਮਾਗ ਖਰਾਬ ਹੋਇਆ ਵਾ। ਨਾ ਕੰਮ ਕਰਨ ਨੂੰ ਜੀ ਕਰਦਾ ਘਰ ਨਾ ਹੋਰ, ਤੇ ਖਾਣ ਨੂੰ ਚਾਹੀਦਾ ਰੰਗ ਬਰੰਗਾ। ਤੁਹਾਨੂੰ ਤਾਂ ਮੈਂ ਖਵਾਲਣੀ ਵੰਨ ਸਵੰਨਾ ਭੋਜਨ।
ਉਹਦੇ ਕਿੱਡਾ ਚੰਗਾ ਵਾ, ਪਰ ਚਾਚੀ ਦਾ ਸੁਭਾਅ ਵੇਖ ਲਾ। ਉਹ ਤੇ ਮੈਨੂੰ ਵਿਚਾਰਾ ਇਹੀ ਕਹਿਣ ਡਿਆ ਵੀ ਮੈਂ ਅੱਡੇ ਤੇ ਚੱਲਾਂਗਾ ਖਾਣ ਪੀਣ, ਤੇ ਆ ਜਾ ਤੂੰ ਵੀ ਚੱਲ ਜਾ। ਜੇ ਮੈਂ ਬਹਿ ਹੀ ਗਿਆ ਸੀ ਮੋਟਰਸਾਈਕਲ ਤੇ, ਫਿਰ ਕੀ ਸੀ? ਜਾਂ ਮੈਂ ਵੀ ਦੋ ਕੁ ਗੋਲਗੱਪੇ ਖਾ ਆਉਂਦਾ। ਪਰ ਵੇਖ ਲਾ, ਚਾਚੀ ਨੇ ਜਾਣ ਹੀ ਨਹੀਂ ਦਿੱਤਾ। ਚੱਲ ਗਿਆ ਜਾ ਤੇ ਗਿਆ ਨਹੀਂ, ਹੁਣ ਕਿਤਾਬ ਬੈਗ।
ਕਰਨ।
ਹਾਂਜੀ ਮੰਮੀ।
ਪੁੱਤ, ਪੜ੍ਹਨ ਡਿਆ ਵਾ?
ਹਾਂਜੀ ਮੰਮੀ।
ਤੇ ਚੁੱਪ ਚੁੱਪ ਜਿਹਾ ਬੈਠਾ, ਕੀ ਗੱਲ ਹੋਈ ਆ?
ਕੁੱਖ ਵੀ ਨਹੀਂ, ਗੱਲ ਕੀ ਹੋਣੀ ਜੀ?
ਨਹੀਂ, ਜੇ ਕੋਈ ਹੈਗੀ ਦਿਲ 'ਚ ਗੱਲ ਦੱਸ ਦੇ ਮੈਨੂੰ।
ਨਹੀਂ ਨਹੀਂ ਮੰਮੀ, ਗੱਲ ਕਾਹਦੀ ਹੋਣੀ, ਕੋਈ ਵੀ ਨਹੀਂ ਹੈ।
ਵੇਖ ਕਿੱਡਾ ਚਲਾਕ ਵਾ, ਇੰਨੇ ਪਰਦੇ ਨਾ ਪਾ। ਤੂੰ ਭਾਵੇਂ ਮੈਨੂੰ ਨਾ ਹੀ ਦੱਸ, ਮੈਂ ਅੰਦਰੋਂ ਸਭ ਕੁਝ ਸੁਣ ਲਿਆ ਤੇ ਵੇਖ ਵੀ ਲਿਆ ਸੀ।
ਕੀ ਸੁਣ ਲਿਆ ਵਾ?
ਚਾਚੀ ਤੇਰੀ ਕੀ ਕਹਿਣ ਡਈ ਸੀ? ਕਿੱਦਾਂ ਤੈਨੂੰ ਗੱਲਾਂ ਕੀਤੀਆਂ ਉਹਨੇ?
ਉਹ ਮੰਮੀ, ਕੋਈ ਗੱਲ ਨਹੀਂ, ਮੇਰੇ ਤੋਂ ਵੱਡੇ ਆ, ਫਿਰ ਕੀ ਹੋ ਗਿਆ ਜੇ ਉਹਨਾਂ ਨੇ ਕੁਛ ਕਹਿ ਤਾ ਵਾ ਤੇ?
ਜੇ ਪੁੱਤ ਤੇਰੇ ਨਾਲੋਂ ਵੱਡੇ ਆ ਤੇ ਤੂੰ ਵੀ ਤੇ ਉਹਦੇ ਵਰਗਾ ਹੀ ਆ, ਤੇ ਜੇ ਨਾਲ ਜਾ ਲੈਣ ਦਿੰਦੀ ਫਿਰ ਕਿਹੜੀ ਆਖਰ ਆ ਚੱਲੀ ਸੀ?
ਉਹ ਚੱਲ ਮੰਮੀ, ਫਿਰ ਕੀ ਆ ਯਾਰ ਜੇ ਉਹਨਾਂ ਨੇ ਕਹਿ ਤਾ ਵਾ। ਉਹ ਕਹਿੰਦਾ ਸੀ ਵੀ ਮੇਰੇ ਕਿਸੇ ਯਾਰ ਨੇ ਆਉਣਾ ਵਾ, ਤੇ ਚਾਚੀ ਨੇ ਇੰਨੀ ਗੱਲ ਕਹੀ ਵੀ ਉਹਦੇ ਯਾਰ ਕਿਸੇ ਨੇ ਆਉਣਾ ਵਾ ਤੇ ਤੂੰ ਘਰ ਰਹਿ ਚੁੱਪ ਕਰਕੇ। ਮੈਂ ਚੱਲ ਫਿਰ ਬਹਿ ਗਿਆ।
ਮੇਰੀ ਗੱਲ ਸੁਣ, ਉਹਨੂੰ ਪਤਾ ਕੀ ਆ ਵੀ ਚਾਚਾ ਤੇਰਾ ਨੌਕਰੀ ਕਰਦਾ ਵਾ ਤੇ ਪਿਓ ਤੇਰਾ ਘਰ ਦਾ ਕੰਮ ਕਰਦਾ ਵਾ, ਪਰ ਇਹਨੂੰ ਇੰਨੀ ਸਮਝ ਨਹੀਂ ਵੀ ਨੌਕਰੀ ਨਾਲੋਂ ਜ਼ਿਆਦਾ ਕੰਮ ਘਰ ਦਾ ਹੁੰਦਾ ਵਾ। ਸਾਰਾ ਝੋਨਾ ਝਾਨਾ ਵੇਖਣ ਡਿਆ ਵਾ ਨਾ, ਕਿੱਥੇ ਪਾਣੀ ਲਾਉਣਾ ਵਾ, ਕਿੱਥੇ ਦਵਾਈ ਪਾਉਣੀ ਆ, ਇਹਨੂੰ ਇੰਨੀ ਸਮਝ ਨਹੀਂ ਗੀ। ਜੇ ਪੈਸੇ ਦੇ ਕੇ ਖਾਦ ਪਵਾਈਏ, ਦਵਾਈਆਂ ਪਵਾਈਏ ਤੇ ਕਿੰਨੇ ਪੈਸੇ ਜਾਂਦੇ ਆ ਘਰੋਂ, ਇੰਨਾ ਨਹੀਂ ਇਹਨੂੰ ਪਤਾ ਲੱਗਦਾ।
ਉਹ ਚੱਲ ਮੰਮੀ, ਤੂੰ ਗੁੱਸਾ ਨਾ ਕਰ, ਫਿਰ ਕੀ ਹੋ ਗਿਆ ਯਾਰ ਜੇ ਉਹਨਾਂ ਨੇ ਕਹਿ ਤਾ ਵਾ ਤੇ?
ਕਰਨ, ਗੁੱਸਾ ਕਿੱਦਾਂ ਨਹੀਂ ਆਉਂਦਾ? ਜਾਂ ਤੇ ਉਹਦੇ ਨੂੰ ਵੀ ਨਾ ਜਾਣ ਦਿੰਦੀ, ਉਹਨੂੰ ਵੀ ਬਹਾ ਲੈਂਦੀ ਘਰ ਵੀ ਤੂੰ ਵੀ ਆ ਜਾ।
ਉਹ ਤੁਹਾਨੂੰ ਦੱਸਣ ਤੇ ਡਿਆ ਸੀ, ਉਹ ਕਹਿੰਦਾ ਮੇਰੇ ਕਿਸੇ ਯਾਰ ਨੇ ਆਉਣਾ ਵਾ, ਤੇ ਚਾਚੀ ਕਹਿੰਦੀ ਵੀ ਇਹ ਉਹਦੇ ਯਾਰ ਨੇ ਆਉਣਾ, ਤੂੰ ਰਹਿਣ ਦੇ ਤੇ ਉਹਨੂੰ ਜਾਣ ਦੇ।
ਵੀ ਉਹਦੀਆਂ ਗੱਲਾਂ 'ਚ ਆ ਗਿਆ ਵਾ? ਉਹ ਝੂਠ ਬੋਲਣ ਡਈ ਆ, ਕਿਸੇ ਯਾਰ ਨੇ ਨਹੀਂ ਆਉਣਾ। ਅੰਦਰ ਵੜ ਕੇ ਉਹਨੂੰ ਪੈਸੇ ਦੇ ਦਿੰਦੀ ਆ ਵੀ ਜਾ, ਜਾ ਕੇ ਤੇ ਖਾ ਪੀ ਆ।
ਉਹ ਚੱਲ ਕੋਈ ਗੱਲ ਨਹੀਂ, ਜੇ ਚਾਚੀ ਦਾ ਸੁਭਾਅ ਇਦਾਂ ਦਾ, ਉਹਦੇ ਤੇ ਚੰਗਾ ਵਾ, ਉਹਨੇ ਤੇ ਮੈਨੂੰ ਕਿਹਾ ਸੀ ਵੀ ਚੱਲ ਆ ਅੱਡੇ ਤੇ ਚੱਲੀਏ।
ਉਹ ਤੇ ਚੰਗਾ ਵਾ, ਉਹਨੂੰ ਤੇ ਨਹੀਂ ਵਿਚਾਰੇ ਨੂੰ ਮੈਂ ਕੁਝ ਕਹਿੰਦੀ, ਉਹ ਤੇ ਬਥੇਰਾ ਤੇਰੇ ਨਾਲ ਕਰਦਾ ਵਾ। ਜੇ ਪਿਓ ਚੀਜ਼ ਲਿਆਉਂਦਾ ਵਾ, ਚੋਰੀ ਸਾਦੀ ਵੀ ਤੈਨੂੰ ਲਿਆ ਕੇ ਦਿੰਦਾ ਵਾ ਵੀ ਲਿਆ ਕਰਨ ਖਾ ਲਾ, ਪਰ ਮਾਂ ਤੇ ਏਦਾਂ ਕਰਦੀ ਆ ਨਾ।
ਉਹ ਚੱਲ ਮੰਮੀ, ਕੋਈ ਗੱਲ ਨਹੀਂ, ਜੇ ਚਾਚੀ ਦਾ ਸੁਭਾਅ ਇਦਾਂ ਦਾ ਫਿਰ ਕੀ ਆ?
ਪੁੱਤ, ਸੁਭਾਅ ਬਦਲੀਦਾ ਹੁੰਦਾ ਵਾ, ਬੱਚਿਆਂ ਵਿੱਚ ਨਹੀਂ ਫਰਕ ਕਰੀਦਾ, ਆਪਸ ਵਿੱਚ ਜਿੱਦਾਂ ਮਰਜ਼ੀ ਗੱਲ ਕਰ ਲੇ ਬੰਦਾ।
ਉਹ ਚੱਲ ਯਾਰ ਕੋਈ ਗੱਲ ਨਹੀਂ, ਜਿਹੜੀ ਗੱਲ ਹੋ ਗਈ ਹੋ ਗਈ, ਪਰ ਇਹ ਗੱਲ ਹੁਣ ਨਾ ਤੁਸੀਂ ਪਾਪਾ ਨੂੰ ਨਾ ਦੱਸਿਓ।
ਪਾਪਾ ਨੂੰ ਨਾ ਦੱਸਿਓ? ਦੱਸਾਂ ਕਿਉਂ ਨਾ? ਉਹਨੂੰ ਕਿੱਦਾਂ ਪਤਾ ਲੱਗੂ? ਸਵੇਰ ਤੋਂ ਕਹੀ ਚੁੱਕਦਾ ਤੇ ਸ਼ਾਮਾਂ ਨੂੰ ਘਰ ਆ ਜਾਂਦਾ ਵਾ, ਉਹਨੂੰ ਤਾਂ ਪਤਾ ਹੀ ਨਹੀਂ ਘਰ ਵਿੱਚ ਕੀ ਬਣ ਡਿਆ ਵਾ।
ਮੰਮੀ, ਜੇ ਘਰ ਵਿੱਚ ਪਿਆਰ ਬਣਿਆ ਵਾ ਨਾ ਤੇ ਬਣਿਆ ਰਹਿਣ ਦੋ।
ਇਹ ਪਿਆਰ ਕਿੰਨਾ ਕੁ ਚਿਰ ਬਣਿਆ ਰਹੂਗਾ? ਫਿਰ ਛਿੱਤਰ ਖਾਈ ਜਾਓ ਤੇ ਪਿਆਰ ਬਣਾਈ ਜਾਓ।
ਉਹ ਯਾਰ ਕੋਈ ਗੱਲ ਨਹੀਂ, ਬਾਕੀ ਸਾਰਿਆਂ ਦਾ ਸੁਭਾਅ ਠੀਕ ਹੀ ਆ। ਜੇ ਚਾਚੀ ਦਾ ਫਿਰ ਕੀ ਆ?
ਅੱਗੇ ਸਕੂਲ ਵੇਖ ਲਾ, ਤੈਨੂੰ ਸਰਕਾਰੀ ਸਕੂਲ 'ਚ ਪਾਇਆ ਵਾ ਤਾਂ ਆਪਣੇ ਮੁੰਡੇ ਨੂੰ ਅਕੈਡਮੀ 'ਚ ਪਾਇਆ ਵਾ, ਫਰਕ ਕਿੱਦਾਂ ਨਹੀਂ ਕਰਦੇ? ਇੱਕੋ ਸਕੂਲ ਵਿੱਚ ਪਾਉਂਦੇ ਹਾਂ। ਗੱਲ ਤੇ ਇਹੋ ਹੀ ਆ ਵੀ ਉਹਨਾਂ ਨੂੰ ਤਨਖਾਹ ਆਉਂਦੀ ਆ ਤੇ ਸਾਨੂੰ ਆਉਂਦੀ ਨੀ ਗੀ।
ਉਹ ਚੱਲ ਯਾਰ ਮੰਮੀ, ਗੁੱਸਾ ਨਾ ਕਰ, ਕੁੱਖ ਨਹੀਂ ਹੁੰਦਾ, ਐਵੇਂ ਤੁਸੀਂ ਵੀ ਨਾ ਬੋਲਣ ਡੈ ਪਏ ਆਣ ਕੇ ਇੱਥੇ।
ਮੈਂ ਕੀ ਗੁੱਸਾ ਕਰਨਾ ਵਾ? ਮੈਂ ਤੇ ਚੁੱਪ ਹੀ ਕੀਤੀ ਆ। ਤੇਰੇ ਨਾਲ ਗੱਲ ਕਰਦੀ ਤੇ ਤੂੰ ਏਦਾਂ ਕਹਿ ਦੇਣਾ, ਪਿਓ ਤੇਰੇ ਵੱਲ ਜਾਂਦੀ ਤੇ ਉਹ ਏਦਾਂ ਕਹਿ ਦਿੰਦਾ।
ਯਾਰ ਮੰਮੀ, ਅੱਜ ਤੱਕ ਚਾਚੇ ਨੇ ਉਹਨੂੰ ਕੋਈ ਗੱਲ ਤੋਂ ਕਿਸੇ ਤੋਂ ਰੋਕਿਆ ਵਾ ਜਾਂ ਉਹਦੇ ਨੇ ਕਿਹਾ ਮੈਨੂੰ ਕੁੱਖ? ਜੇ ਚਾਚੀ ਕਹਿੰਦੀ ਫਿਰ ਕੀ ਆ ਯਾਰ, ਮੇਰੇ ਤੋਂ ਵੱਡੇ ਹੀ ਆ, ਕੋਈ ਗੱਲ ਨਹੀਂ।
ਚੱਲ ਚੰਗਾ, ਠੀਕ ਵਾ, ਲਿਆਵਾਂ ਰੋਟੀ? ਰੋਟੀ ਖਾ ਲਾ ਹੁਣ ਕਿ ਭੁੱਖੇ ਨੇ ਬੈਠੇ ਰਹਿਣਾ ਵਾ?
ਰੋਟੀ ਲਿਆ ਦਿਓ, ਚਲੋ।
ਚੱਲ ਆ, ਮੂੰਹ ਹੱਥ ਧੋ, ਦਵਾਂ ਰੋਟੀ ਤੈਨੂੰ।
ਚਲੋ ਤੁਸੀਂ, ਮੈਂ ਆਉਣਾ।
ਵੇਖ ਲਾ, ਮੰਮੀ ਨੇ ਸਾਰੀ ਗੱਲ ਸੁਣ ਲਈ ਏ। ਚਾਚੀ ਨੂੰ ਨਾ ਇੰਨਾ ਉੱਚੀ ਨਹੀਂ ਬੋਲਣਾ ਚਾਹੀਦਾ, ਪਰ ਹੁਣ ਕੀ ਕਰੀਏ, ਚਾਚੀ ਦਾ ਸੁਭਾਅ ਹੀ ਇਦਾਂ ਦਾ ਵਾ। ਚਾਚੂ ਆ, ਉਹ ਵਿਚਾਰੇ ਕੱਖ ਕਹਿੰਦੇ ਨਹੀਂ ਆ। ਉਹ ਤੇ ਆਣ ਕੇ ਨਾ ਸਾਰੀ ਚੀਜ਼ ਚਾਚੀ ਨੂੰ ਦੇ ਦਿੰਦੇ ਆ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਸਾਰੇ ਜਾਣੇ ਖਾ ਖੂ ਲਿਆ ਕਰੋ। ਪਰ ਚਾਚੀ ਨਾ ਆਪਣੇ ਅੰਦਰ ਲੈ ਜਾਂਦੀ ਆ ਚੀਜ਼ਾਂ। ਪਰ ਹੁਣ ਕਰਨਾ ਵੀ ਕੀ ਆ? ਚੱਲ ਕੋਈ ਗੱਲ ਨਹੀਂ, ਹੱਥ ਪੈਰ ਧੋਵਾਂ ਤੇ ਰੋਟੀ ਤੇ ਖਾਵਾਂ ਪਹਿਲਾਂ, ਭੁੱਖ ਲੱਗੀ।